ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕੌਣ ਕਹਿੰਦਾ ਹੈ ਕਿ ਝਾੜੂ ਵਾਲਿਆਂ ਦੀ ਪਾਰਟੀ ਵਾਲਿਆਂ ਨੇ ਬਦਲਾਅ ਨਹੀਂ ਲਿਆਂਦਾ? ਦੋਸਤੋ, ਜਿਹੜੇ ਲੋਕ ਅੱਜ ਇਹ ਗੱਲ ਕਹਿ ਰਹੇ ਹਨ ਕਿ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਲੋਕਾਂ ਕੋਲੋਂ ਵੋਟਾਂ ਲੈ ਲਈਆਂ ਸਨ, ਕੋਈ ਬਦਲਾਅ ਨਹੀਂ ਆਇਆ, ਉਹ ਲੋਕ ਸ਼ਾਇਦ ਭੁਲੇਖੇ ਵਿੱਚ ਹਨ। ਉਹਨਾਂ ਲੋਕਾਂ ਨੂੰ ਜਾਂ ਤਾਂ ਬਦਲਾਅ ਆਇਆ ਦਿਸਿਆ ਹੀ ਨਹੀਂ ਅਤੇ ਜਾਂ ਫਿਰ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੋਵੇਗਾ ਕਿ ਬਦਲਾਅ ਕੀ ਹੁੰਦਾ ਹੈ। ਜੇਕਰ ਆਪਾਂ ਥੋੜ੍ਹਾ ਜਿਹਾ ਦਿਮਾਗ ਲਾ ਕੇ ਦੇਖੀਏ ਤਾਂ ਬਾਕੀ ਸਰਕਾਰਾਂ ਨਾਲੋਂ ਝਾੜੂ ਵਾਲਿਆਂ ਨੇ ਦਿਨ ਰਾਤ ਦੇ ਫਰਕ ਨਾਲ ਬਦਲਾਅ ਲੈ ਕੇ ਆਂਦਾ ਹੈ। ਆਓ ਆਪਾਂ ਬਦਲਾਅ ਦੀਆਂ ਕੁਝ ਉਦਾਹਰਨਾਂ ਸਮਝੀਏ। ਨੰਬਰ ਇੱਕ, ਝਾੜੂ ਵਾਲਿਆਂ ਦੀ ਪਿਛਲੇ ਪੰਜਾਹ ਸਾਲਾਂ ਤੋਂ ਪਹਿਲੀ ਸਰਕਾਰ ਹੈ ਜਿਸ ਨੇ ਨਸ਼ਾ ਵੇਚਣ ਵਾਲਿਆਂ ਦੇ ਘਰ ਢਾਏ ਹੋਣ, ਚਾਹੇ ਉਹ ਘਰ ਕਿਸੇ ਗਰੀਬਾਂ ਦੇ ਹੋਣ ਜਾਂ ਸ਼ਹਿਰ ਤੋਂ ਬਾਹਰ ਬੈਠੇ ਝੁੱਗੀ ਝੌਂਪੜੀ ਵਾਲੇ ਹੋਣ। ਬੇਸ਼ੱਕ ਇਸ ਸਰਕਾਰ ਨੇ ਵੱਡੇ ਨਸ਼ਾ ਤਸਕਰਾਂ ਦੇ ਘਰ ਨਹੀਂ ਢਾਏ, ਪਰ ਬਹੁਤ ਸਾਰੇ ਘਰਾਂ ਉੱਪਰ ਪੀਲਾ ਪੰਜਾ ਜ਼ਰੂਰ ਚਲਾਇਆ ਹੈ। ਕੀ ਬਾਕੀ ਸਰਕਾਰਾਂ ਨੇ ਲੋਕਾਂ ਦੇ ਘਰ ਢਾਏ ਸਨ? ਇਹ ਵੀ ਇੱਕ ਬਦਲਾਅ ਹੀ ਕਿਹਾ ਜਾ ਸਕਦਾ ਹੈ। ਨੰਬਰ ਦੋ, ਚਿੱਟੇ ਦਾ ਨਸ਼ਾ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ ਹੁੰਦਾ ਸੀ, ਨਸ਼ਾ ਵਿਕਦਾ ਸੀ, ਚਾਹੇ ਉਹ ਬਹੁਤ ਘੱਟ ਮਾਤਰਾ ਵਿੱਚ ਸੀ, ਕਦੇ ਕਦੇ ਕੋਈ ਖਬਰ ਸੁਣਦੇ ਸੀ, ਪਰ ਜਿੰਨਾ ਚਿੱਟੇ ਦਾ ਰੌਲਾ ਇਸ ਸਰਕਾਰ ਵੇਲੇ ਪਿਆ ਹੈ, ਇਸ ਗੱਲ ਨੂੰ ਪਹਿਲਾਂ ਨਾਲੋਂ ਫਰਕ ਦੇ ਤੌਰ 'ਤੇ ਦੇਖਿਆ ਜਾ ਸਕਦਾ ਹੈ। ਤੀਸਰਾ ਨੰਬਰ, ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਬਹੁਤ ਘੱਟ ਖਬਰਾਂ ਸਾਹਮਣੇ ਆਈਆਂ ਸਨ ਜਿਨ੍ਹਾਂ ਵਿੱਚ ਕੋਈ ਪੁਲਿਸ ਮੁਲਾਜ਼ਮ ਕੋਲੋਂ ਨਸ਼ਾ ਬਰਾਮਦ ਹੋਇਆ ਹੋਵੇ, ਪਰ ਇਸ ਸਰਕਾਰ ਵਿੱਚ ਬਹੁਤ ਸਾਰੀਆਂ ਖਬਰਾਂ ਆਈਆਂ ਹਨ ਜਿਨ੍ਹਾਂ ਵਿੱਚ ਪੁਲਿਸ ਮੁਲਾਜ਼ਮਾਂ ਦਾ ਨਾਂ ਸਾਹਮਣੇ ਆਇਆ ਹੈ। ਕੀ ਇਹ ਬਦਲਾਅ ਨਹੀਂ ਹੈ? ਨੰਬਰ ਚਾਰ, ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਕਿਸੇ ਮੁੱਖ ਮੰਤਰੀ ਦਾ ਉਸਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਸਦੇ ਕਾਰਜਕਾਲ ਦੌਰਾਨ ਵਿਆਹ ਨਹੀਂ ਹੋਇਆ ਸੀ ਸੁਣਿਆ, ਪਰ ਇਹ ਪਹਿਲੀ ਵਾਰ ਸੁਣਿਆ ਹੈ ਕਿ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਆਪਣਾ ਦੂਜਾ ਵਿਆਹ ਮੁੱਖ ਮੰਤਰੀ ਬਣਨ ਤੋਂ ਬਾਅਦ ਆਪਣੇ ਕਾਰਜਕਾਲ ਦੌਰਾਨ ਕਰਵਾਇਆ ਹੋਵੇ। ਇਹ ਵੀ ਇੱਕ ਬਦਲਾਅ ਕਿਹਾ ਜਾ ਸਕਦਾ ਹੈ। ਪੰਜਵਾਂ ਨੰਬਰ, ਅੱਜ ਤੱਕ ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਕਿਸੇ ਪ੍ਰੋਗਰਾਮ ਵਿੱਚ ਨੱਚਦਾ ਨਹੀਂ ਸੀ ਦੇਖਿਆ, ਪਰ ਭਗਵੰਤ ਮਾਨ ਜੀ ਜਿਹੜੇ ਹਿਸਾਬ ਨਾਲ ਢੋਲ ਉੱਪਰ ਨੱਚਦੇ ਦਿਖਾਈ ਦਿੰਦੇ ਹਨ, ਇਸ ਗੱਲ ਨੂੰ ਬਾਕੀ ਮੁੱਖ ਮੰਤਰੀਆਂ ਨਾਲੋਂ ਬਦਲਾਅ ਵਾਲੀ ਗੱਲ ਮੰਨਣਾ ਚਾਹੀਦਾ ਹੈ। ਨੰਬਰ ਛੇ, ਅੱਜ ਤੱਕ ਕੋਈ ਨਵਾਂ ਸਕੂਲ, ਕੋਈ ਹਸਪਤਾਲ, ਡਿਸਪੈਂਸਰੀ ਜਾਂ ਕੋਈ ਵਾਟਰ ਵਰਕਸ ਜਾਂ ਕੋਈ ਹੋਰ ਪ੍ਰੋਜੈਕਟ ਵਗੈਰਾ ਜੇਕਰ ਨਵਾਂ ਬਣਨਾ ਹੁੰਦਾ ਸੀ ਤਾਂ ਸਰਕਾਰ ਦਾ ਕੋਈ ਐਮ ਐਲ ਏ ਜਾਂ ਮੰਤਰੀ ਆ ਕੇ ਨੀਂਹ ਪੱਥਰ ਰੱਖਦਾ ਦੇਖਿਆ ਸੀ, ਪਰ ਇਹ ਪਹਿਲੀ ਵਾਰੀ ਦੇਖਿਆ ਕਿ ਸਕੂਲ ਦੀ ਕੰਧ ਨੂੰ ਰੰਗ ਕਰਨਾ ਹੋਵੇ ਜਾਂ ਬਾਥਰੂਮ ਜਾਂ ਲੈਟਰਿੰਗ ਦੀ ਰਿਪੇਅਰ ਕਰਨੀ ਹੋਵੇ ਤਾਂ ਐਮ ਐਲ ਏ ਜਾਂ ਮੰਤਰੀ ਆ ਕੇ ਨੀਂਹ ਪੱਥਰ ਰੱਖਦਾ ਹੋਵੇ, ਇਹ ਪਹਿਲੀ ਵਾਰੀ ਦੇਖਿਆ ਹੈ। ਇਹ ਵੀ ਇੱਕ ਬਦਲਾਅ ਵਾਲੀ ਗੱਲ ਹੈ। ਸੱਤ ਨੰਬਰ, ਅੱਜ ਤੱਕ ਕਿਸੇ ਨੇ ਪਹਿਲਾਂ ਵਾਲੀ ਸਰਕਾਰ ਨੇ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਕਿਸਾਨਾਂ ਵੱਲੋਂ ਲਗਾਏ ਗਏ ਧਰਨੇ ਨੂੰ ਜ਼ਬਰਦਸਤੀ ਨਹੀਂ ਸੀ ਚੁਕਵਾਇਆ। ਚਾਹੇ ਉਹ ਕਾਂਗਰਸ ਸਰਕਾਰ ਹੋਵੇ ਜਾਂ ਅਕਾਲੀ ਸਰਕਾਰ ਹੋਵੇ, ਕਿਸੇ ਨੇ ਵੀ ਕਿਸਾਨਾਂ ਦੇ ਧਰਨੇ ਨੂੰ ਜ਼ਬਰਦਸਤੀ ਨਹੀਂ ਸੀ ਚੁਕਵਾਇਆ, ਪਰ ਇਸ ਝਾੜੂ ਵਾਲੀ ਸਰਕਾਰ ਨੇ ਰਾਤੋਂ ਰਾਤ ਖਨੌਰੀ ਬਾਰਡਰ ਉੱਪਰ ਕਿਸਾਨਾਂ ਦੇ ਧਰਨੇ ਨੂੰ ਚਵਾ ਚੁਕਵਾ ਕੇ ਆਪਣਾ ਜੋ ਬਦਲਾਅ ਵਾਲਾ ਵਾਅਦਾ ਸੀ ਉਹ ਪੂਰਾ ਕਰ ਦਿੱਤਾ ਹੈ। ਨੰਬਰ ਅੱਠ, ਕਾਂਗਰਸ ਤੇ ਅਕਾਲੀ ਸਰਕਾਰ ਵੇਲੇ ਕਿਸੇ ਵੀ ਸਰਕਾਰ ਨੇ ਔਰਤਾਂ ਨੂੰ ਗਿਆਰਾਂ ਸੌ ਰੁਪਏ ਮਹੀਨਾ ਦੇਣ ਦਾ ਕਿਸੇ ਨੇ ਵੀ ਵਾਅਦਾ ਨਹੀਂ ਸੀ ਕੀਤਾ, ਪਰ ਝਾੜੂ ਝਾੜੂ ਵਾਲੀ ਸਰਕਾਰ ਪਹਿਲੀ ਸਰਕਾਰ ਆ ਜਿਸ ਨੇ ਔਰਤਾਂ ਦੇ ਹੱਕ ਦੀ ਗੱਲ ਕਰਕੇ ਗਿਆਰਾਂ ਸੌ ਰੁਪਏ ਪ੍ਰਤੀ ਮਹੀਨਾ ਵਾਅਦਾ ਕਰਕੇ ਬਾਅਦ ਵਿੱਚ ਔਰਤਾਂ ਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ।
ਸੋ ਇਹ ਸੀ ਮੋਟੀਆਂ-ਮੋਟੀਆਂ ਗੱਲਾਂ ਜਿਨ੍ਹਾਂ ਨੂੰ ਸੁਣ ਕੇ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਪਹਿਲਾਂ ਨਾਲੋਂ ਬਦਲਾਅ ਕੀਤਾ ਹੈ। ਇਹਨਾਂ ਗੱਲਾਂ ਨੂੰ ਚਾਹੇ ਕੋਈ ਮੰਨੇ ਚਾਹੇ ਨਾ ਮੰਨੇ, ਪਰ ਬਦਲਾਅ ਜ਼ਰੂਰ ਆਇਆ ਹੈ। ਸਰਕਾਰ ਨੇ ਇਲੈਕਸ਼ਨਾਂ ਵੇਲੇ ਸਿਰਫ ਬਦਲਾਅ ਦੀ ਗੱਲ ਕੀਤੀ ਸੀ, ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਬਦਲਾਅ ਕਿਸ ਤਰ੍ਹਾਂ ਦਾ ਆਵੇਗਾ। ਸੋ ਝਾੜੂ ਦੀ ਸਰਕਾਰ ਨੇ ਆਪਣਾ ਬਦਲਾਅ ਵਾਲੀ ਜੋ ਗੱਲ ਉਹਨਾਂ ਨੇ ਵਾਅਦਾ ਕੀਤਾ ਸੀ, ਉਸ ਉੱਪਰੋਂ ਖਰਾ ਖਰੀ ਉਤਰੀ ਹੈ। ਬਾਕੀ ਆਉਣ ਵਾਲੇ ਡੇਢ ਦੋ ਸਾਲਾਂ ਤੱਕ ਲੋਕ ਫੈਸਲਾ ਕਰ ਦੇਣਗੇ। ਸੋ ਜੇਕਰ ਆਪ ਜੀ ਨੂੰ ਮੇਰੀ ਗੱਲਬਾਤ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।